ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਹਰ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਹੈ। ਮੈਂ ਹਰ ਤਰ੍ਹਾਂ ਦੀ ਪਰੇਸ਼ਾਨੀ ਦਾ ਅੱਜ ਤੁਹਾਨੂੰ ਇਲਾਜ ਦੱਸਣ ਲੱਗਾ। ਬੱਚਿਆਂ ਦੀ ਬਾਹਰ ਫਾਈਲ ਲਗਾਈ ਆ, ਗੱਲ ਨਹੀਂ ਬਣ ਰਹੀ, ਉਹਨਾਂ ਦੇ ਵੀਜ਼ਾ ਨਹੀਂ ਲੱਗ ਰਹੇ ਔਰ ਵੀਜ਼ਾ ਲੱਗੇ ਹੋਏ ਆ ਤੇ ਕਲੀਅਰੈਂਸ ਨਹੀਂ ਆ ਰਹੀ। ਤੁਹਾਡੇ ਘਰਾਂ ਦੇ ਵਿੱਚ ਰਾਤ ਨੂੰ ਰਹਿੰਦੇ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਕਈ ਵਾਰੀ ਅੱਧੀ ਅੱਧੀ ਰਾਤੀ ਤੱਕ ਜਾਗਣਾ ਪੈ ਜਾਂਦਾ ਹੈਗਾ। ਕਾਰੋਬਾਰ ਦੇ ਵਿੱਚ ਕੋਈ ਬਰਕਤ ਨਹੀਂ ਆ, ਕੰਮਕਾਰ ਬੰਦ ਪਏ ਆ, ਕੰਮਕਾਰ ਆ ਹੀ ਨਹੀਂ ਰਿਹਾ। ਕੋਈ ਵੀ ਜਿਹੜਾ ਪੜੋਸੀ ਹੈ ਜਾਂ ਕੋਈ ਜਿਹੜਾ ਦੁਸ਼ਮਣ ਹੈਗਾ ਜੋ ਤੁਹਾਡੇ ਕੋਲ ਸੜਦਾ ਆ, ਉਹ ਤੁਹਾਡੇ ਤੇ ਕੋਈ ਕਾਲਾ ਪੀਲਾ ਨੀਲਾ ਜਾਦੂ ਕਰਵਾ ਦਿੰਦੇ ਆ। ਹਰ ਪਾਸਿਓਂ ਅੱਜ ਇਨਸਾਨ ਦੀ ਜ਼ਿੰਦਗੀ ਜਿਹੜੀ ਹੈ ਨਾ, ਇੱਕ ਸਕੰਜੇ ਵਿੱਚ ਫਸੀ ਹੋਈ ਆ। ਔਰ ਤੁਸੀਂ ਅੱਗੇ ਤੇ ਐਸਟ੍ਰੋਲੋਜਰ ਕੋਲ ਜਾਂਦੇ ਹੋ, ਜੋਤਸ਼ੀ ਕੋਲ, ਤੁਹਾਡਾ ਰਾਹੂ ਖਰਾਬ ਹੋ ਗਿਆ, ਤੁਹਾਡਾ ਕੇਤੂ ਖਰਾਬ ਹੋ ਗਿਆ, ਫਿਰ ਇਹ ਖਰਾਬ ਹੋਏਗਾ ਉਹਦੀ, ਫਿਰ ਉਹਦੇ ਵਾਸਤੇ ਉਹਨਾਂ ਨੇ ਬੰਦੂਕਾਂ ਕੱਢ ਲੈਂਦੇ ਆ, ਇਹ ਕਰੋ ਜੀ, ਉਹ ਕਰੋ, ਇਹ ਉਪਾਏ, ਇਹ ਉਪਾਏ, ਉਹ ਉਪਾਏ, ਇਹ ਉਪਾਏ। ਫਿਰ ਇਨਸਾਨ ਮਜਬੂਰ ਹੋ ਕੇ YouTube ਤੋਂ ਕੋਈ ਲੱਭਣ ਦੀ ਕੋਸ਼ਿਸ਼ ਕਰਦਾ ਕਿ ਮੈਨੂੰ ਕੋਈ ਉਪਾਏ ਮਿਲ ਜਾਏ। ਉਪਾਏ ਮਿਲਦਾ ਆ, ਉਹਨੂੰ ਹੋਰ ਬਰਬਾਦ ਕਰ ਦਿੰਦਾ ਹੈ। ਅਗਰ ਇਹੀ ਬੰਦੇ ਕਰੋੜਪਤੀ ਬਣਾਉਂਦੇ ਨਾ, ਤੇ ਪਹਿਲਾਂ ਖੁਦ ਕਿਉਂ ਨਹੀਂ ਬਣੇ ਕਰੋੜਪਤੀ? ਕਿਉਂ ਪੋਡਕਾਸਟ ਜਾ ਕੇ ਧੱਕੇ ਖਾ ਰਹੇ ਆ? ਘਰ ਦੇ ਵਿੱਚ ਐਦਾਂ ਮਹਿਸੂਸ ਹੁੰਦਾ ਕਿ ਕੋਈ ਤੁਰਦਾ ਫਿਰਦਾ ਤੁਹਾਡੇ ਘਰ ਦੇ ਵਿੱਚ। ਬੱਚਿਆਂ ਦੀ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ। ਅੱਜ ਕੱਲ੍ਹ ਪੰਜਾਬ ਦੀ ਸੁਸਾਇਟੀ ਜਿਹੜੀ ਹੈਗੀ ਆ, ਉਹ ਨਸ਼ਿਆਂ ਵਿੱਚ ਗਰਕ ਹੋਈ ਹੋਈ ਆ। ਖੇਤਾਂ ਤੋਂ ਆ ਰਹੇ ਆ ਭਾਈ ਸਾਹਿਬ, ਨਾਲ ਬੋਤਲ ਲੈ ਕੇ ਆ ਰਹੇ ਆ, ਘਰ ਆ ਕੇ ਬੋਤਲ ਪੀਣ ਲੱਗ ਪੈਂਦੇ ਆ। ਕੋਈ ਪਰਵਾਹ ਨਹੀਂ ਕਿ ਬੱਚਿਆਂ ਨੇ ਪੜ੍ਹਾਈ ਕੀਤੀ ਹੈ, ਨਹੀਂ ਕੀਤੀ, ਫਿਰ ਮਾਰਨਗੇ ਉਹਨਾਂ ਨੂੰ, ਤੂੰ ਪੜ੍ਹਦਾ ਕਿਉਂ ਨਹੀਂ, ਪੜ੍ਹਦਾ ਕਿਉਂ ਨਹੀਂ? ਉਹ ਭਾਈ, ਤੂੰ ਤਾਂ ਖੁਦ ਨਸ਼ਾ ਲੈ ਕੇ ਲੰਮਾ ਪਿਆ ਰਹਿਣਾ ਆ, ਇਹਨਾਂ ਨੂੰ ਕੌਣ ਦੇਖੇਗਾ, ਕੌਣ ਪੜ੍ਹਾਏਗਾ? ਘਰਾਂ ਦੇ ਵਿੱਚ ਰਾਤ ਨੂੰ ਡਰ ਲੱਗਦਾ ਹੈ, ਦਿਨੇ ਡਰ ਲੱਗਦਾ ਉਹਨਾਂ ਨੂੰ। ਘਰ ਤੋਂ ਬਾਹਰ ਜਾਂਦੇ ਆ ਤੇ ਚੰਗਾ ਹੁੰਦਾ, ਘਰ ਉਹਨਾਂ ਨੂੰ ਕੱਟਦਾ ਹੈਗਾ। ਮਨ ਕਰਦਾ ਕਿ ਮੈਂ ਘਰੋਂ ਭੱਜ ਜਾਵਾਂ, ਇੱਥੇ ਨਹੀਂ ਰਹਿਣਾ। ਘਰ 'ਚ ਬੁਰੀਆਂ ਤਾਕਤਾਂ ਹੈਗੀਆਂ। ਅੱਜ ਇਹ ਮੈਂ ਕਹਿ ਸਕਦਾ ਕਿ ਪਚਾਸੀ ਤੋਂ ਨੱਬੇ ਪਰਸੈਂਟ ਲੋਕਾਂ ਦੇ ਘਰ ਕੋਈ ਨਾ ਕੋਈ ਬੁਰੀਆਂ ਸ਼ਕਤੀਆਂ ਹੈਗੀਆਂ। ਮੈਂ ਤੁਹਾਨੂੰ ਅੱਜ ਇੱਕ ਮਹਾ ਉਪਾਅ ਦੇਣ ਲੱਗਾ, ਸ਼ਾਇਦ ਬਹੁਤ ਘੱਟ ਹੀ ਲੋਕਾਂ ਨੇ ਸੁਣਿਆ ਹੋਣਾ। ਉਹ ਹੈ ਤੇਜ ਪੱਤਾ ਅਕਸਰ ਦੇਖਿਆ ਹੋਣਾ ਕਿ ਅੱਜ ਕੱਲ੍ਹ ਤਾਂ ਨਹੀਂ, ਪਹਿਲਾਂ ਹਰ ਚਾਹ ਦੇ ਵਿੱਚ ਤੇਜ ਪੱਤਾ ਪੈਂਦਾ ਸੀ, ਚਾਹੇ ਗੁਰਦੁਆਰਾ ਹੁੰਦਾ ਸੀ ਜਾਂ ਪ੍ਰਭਾਤ ਫੇਰੀ ਹੁੰਦੀ ਸੀ, ਕਿਤੇ ਵੀ ਸੀ, ਇਹ ਤੇਜ ਪੱਤਾ ਚਾਹ ਦੇ ਵਿੱਚ ਜ਼ਰੂਰ ਪੈਂਦਾ ਹੁੰਦਾ ਸੀਗਾ। ਮੈਂ ਕੋਸ਼ਿਸ਼ ਕਰਾਂਗਾ ਮੈਂ ਇਹਦੇ ਤੁਹਾਨੂੰ ਸਹੀ ਸਹੀ ਫਾਇਦੇ ਦੱਸ ਸਕਾਂ। ਇਹ ਤੁਹਾਡਾ ਵੀਜ਼ਾ ਵੀ ਲਵਾ ਸਕਦਾ ਹੈ, ਤੁਹਾਡੇ ਬੱਚਿਆਂ ਨੂੰ ਬਾਹਰ ਭੇਜ ਸਕਦਾ ਹੈ, ਤੁਹਾਡਾ ਕਰਜ਼ਾ ਉਤਾਰ ਸਕਦਾ ਹੈ, ਤੁਹਾਡੇ ਫਸੇ ਹੋਏ ਪੈਸੇ ਲਿਆ ਸਕਦਾ ਹੈ ਔਰ ਤੁਹਾਡੇ ਘਰ ਦੇ ਜੇ ਕੋਈ ਬੁਰੀਆਂ ਸ਼ਕਤੀਆਂ ਉਹਨੂੰ ਘਰੋਂ ਬਾਹਰ ਕੱਢ ਸਕਦਾ ਹੈ। ਪਿਓ ਪੁੱਤ 'ਚ ਨਹੀਂ ਬਣਦੀ, ਉਹਦੇ ਵਿੱਚ ਪਿਆਰ ਪਾ ਸਕਦਾ ਹੈ। ਮਾਂ ਪੁੱਤ ਦੀ ਨਹੀਂ ਬਣਦੀ, ਮਾਂ ਧੀ ਦੀ ਨਹੀਂ ਬਣਦੀ, ਤੁਹਾਡੇ ਘਰ 'ਚ ਆਪਸ ਵਿੱਚ ਪਿਆਰ ਵਧਾ ਸਕਦਾ ਹੈ। ਘਰ ਦੇ ਵਿੱਚ ਕੋਈ ਬਿਮਾਰ ਹੈਗਾ, ਉਹਦੀ ਬਿਮਾਰੀ ਜਾ ਨਹੀਂ ਰਹੀ, ਡਾਕਟਰ ਨੂੰ ਸਮਝ ਨਹੀਂ ਆ ਰਹੀ, ਉਹਦੇ ਵੀ ਇਹ ਤੁਹਾਡੀ ਸਹਾਇਤਾ ਕਰ ਸਕਦਾ ਹੈ ਔਰ ਇਹ ਤੁਹਾਡੇ ਵਾਸਤੇ ਪੈਸੇ ਦੇ ਰਸਤੇ ਖੋਲ੍ਹ ਸਕਦਾ ਹੈ, ਤੁਹਾਡੇ ਜੇਬਾਂ, ਤੁਹਾਡਾ ਤਿਜੋਰੀਆਂ ਨੋਟਾਂ ਨਾਲ ਭਰ ਸਕਦਾ ਹੈਗਾ, ਤੁਹਾਡੇ ਘਰ 'ਚ ਪੈਸਿਆਂ ਦੀ ਬਰਸਾਤ ਕਰ ਸਕਦਾ ਹੈ। ਕਿਉਂਕਿ ਇਹਦੇ ਬਾਰੇ ਤੁਹਾਨੂੰ YouTube 'ਤੇ ਦੋ ਚਾਰ ਚੀਜ਼ਾਂ ਦੱਸਣਗੇ, ਪੂਰਾ ਨਹੀਂ ਦੱਸਣਗੇ। ਮੈਂ ਪੂਰੀ ਖੁਲਾਸਾ ਕਰਨ ਦੀ ਕੋਸ਼ਿਸ਼ ਕਰਾਂਗਾ। ਅਗਰ ਤੁਸੀਂ ਇੱਕ ਜਾਂ ਦੋ ਪੱਤੇ ਚਾਹ ਦੇ ਵਿੱਚ ਪਾ ਕੇ ਸਾਰਾ ਪਰਿਵਾਰ ਪੀਂਦਾ ਹੈ ਤੇ ਪਿਓ ਪੁੱਤ ਦੇ ਵਿੱਚ ਜਿਹੜੀ ਦੂਰੀਆਂ ਨਾ, ਉਹ ਨਜ਼ਦੀਕੀਆਂ ਵਿੱਚ ਬਣ ਜਾਂਦੀਆਂ। ਤੁਹਾਡੀ ਲੋਕਾਂ ਦੇ ਵਿੱਚ ਜ਼ਿਆਦਾ ਇੱਜ਼ਤ ਨਹੀਂ ਹੈ, ਤੁਹਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ, ਇਹਦਾ ਤੁਸੀਂ ਕਾੜਾ ਪੀਣ ਲੱਗ ਪਾਓ, ਇਹਨੂੰ ਚਾਹ ਦੇ ਵਿੱਚ ਉਬਾਲ ਕੇ ਪੀਣ ਲੱਗ ਪਾਓ, ਦੁੱਧ 'ਚ ਉਬਾਲ ਕੇ ਪੀਣ ਲੱਗ ਪਾਓ, ਤੁਹਾਡੀ ਲੋਕ ਗੱਲ ਸੁਣਨਗੇ। ਬੱਚੇ ਦਾ ਮਨ ਨਹੀਂ ਲੱਗਦਾ, ਉਹਦੇ ਦੋ ਉਪਾਏ ਆ। ਵੀਰਵਾਰ ਨੂੰ ਇੱਕ ਚੁਟਕੀ ਹਲਦੀ ਦਾ ਨਹਾਉਣ ਵਾਲੇ ਪਾਣੀ 'ਚ ਪਾ ਕੇ ਬੱਚੇ ਨੂੰ ਨਵਾਓ। ਇਸ ਪੱਤੇ ਦੇ ਉੱਤੇ ਕੁਛ ਨੰਬਰ ਲਿਖਣੇ ਆ, ਸਵਿਚ ਵਰਡ, ਤੁਹਾਡੇ ਪੈਸੇ ਦੇ ਰਸਤੇ ਖੁੱਲ੍ਹ ਜਾਣਗੇ। ਜਿਵੇਂ ਆ ਹੈਗਾ, ਸ਼ਾਮ ਦੇ ਟਾਈਮ ਤੁਹਾਡੇ ਕੰਮ ਅਟਕੇ ਹੋਏ ਆ, ਜ਼ਿਆਦਾਤਰ ਕੀ ਹੁੰਦਾ ਹੈ ਕਿ ਕੋਈ ਨਾ ਕੋਈ ਨਜ਼ਰ ਦੋਸ਼ ਆ ਜਾਂਦਾ ਹੈ ਤੁਹਾਡੇ ਉੱਤੇ, ਤੁਹਾਡੇ ਘਰ ਦੇ ਉੱਤੇ, ਬੱਚਿਆਂ ਦੇ ਉੱਤੇ, ਜਿੱਥੇ ਤੁਸੀਂ ਆਪਣਾ ਕੰਮ ਕਰਦੇ ਹੋ ਜਾਂ ਦੁਕਾਨ ਹੈਗੀ ਉੱਥੇ ਆ ਜਾਂਦਾ ਹੈਗਾ ਕੋਈ ਨਜ਼ਰ ਦੋਸ਼ ਆ ਜਾਂਦਾ, ਕੋਈ ਜਾਣਬੁੱਝ ਕੇ ਤੁਹਾਡੀ ਟੇਬਲ 'ਤੇ ਕੁਝ ਰੱਖ ਜਾਂਦਾ ਹੈ, ਤੁਹਾਡੇ ਘਰ 'ਤੇ ਕੋਈ ਛਿੱਟਾ ਮਾਰ ਜਾਂਦਾ, ਤੁਹਾਡੇ ਅੱਗੇ ਕੋਈ ਚੀਜ਼ ਖਿਲਾਰ ਜਾਂਦਾ ਹੈਗਾ, ਜਾਂ ਤੁਹਾਡੇ ਦੁਕਾਨ ਜਾਂ ਫੈਕਟਰੀ ਦੇ ਅੱਗੋਂ ਵੱਟੇ ਲਿਜਾ ਕੇ ਕੁਛ ਕਰਵਾ ਕੇ ਤੁਹਾਡੇ ਦੁਬਾਰਾ ਸੁੱਟ ਜਾਂਦਾ ਹੈ। ਇਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਦੇਸੀ ਕਪੂਰ ਲੈਣਾ ਹੈ, ਜਿਹਨੂੰ ਭੀਮ ਸੈਨੀ ਵੀ ਸ਼ਾਇਦ ਕਹਿੰਦੇ ਆ। ਉਹਦੀ ਇੱਕ ਦੋ ਟਿੱਕੀਆਂ ਲੈ ਲੈਣੀਆਂ, ਗਾਂ ਦੇ ਘਿਓ 'ਚ ਉਹਨੂੰ ਭਿਉਂ ਕੇ ਨਾਲ ਉੱਤੇ ਇਹ ਦੋ ਪੱਤੇ ਰੱਖ ਕੇ, ਉੱਪਰ ਦੋ ਲੌਂਗ ਰੱਖ ਕੇ ਜਲਾ ਦਿਓ। ਨਜ਼ਰ ਦੋਸ਼ ਜਿਹੜੀ ਤੁਹਾਡੀ ਹੈ ਖਤਮ ਹੋ ਜਾਏਗੀ। ਦੁਕਾਨ ਜਿਹੜੀ ਰੁਕੀ ਹੋਈ ਹੈ, ਕੰਮ ਨਹੀਂ ਬਣਦਾ, ਕੰਮ ਨਹੀਂ ਚੱਲਦਾ, ਉਹ ਚੱਲਣ ਦੀ ਸੰਭਾਵਨਾ ਬਣ ਜਾਏਗੀ। ਜੋ ਘਰ ਦੇ ਵਿੱਚ ਕਲੇਸ਼ ਹੈਗਾ ਉਹ ਵੀ ਘਟਣੇ ਸ਼ੁਰੂ ਹੋ ਜਾਣਗੇ। ਹੁਣ ਜਿੱਦਾਂ ਆਹ ਲਿਖਣਾ ਇਹਦੇ ਉੱਤੇ ਅੱਠ ਜ਼ੀਰੋ ਅੱਠ ਪੰਜ ਦੋ ਜ਼ੀਰੋ ਸੱਤ ਚਾਰ ਇੱਕ, ਇਹ ਤੇਜ ਪੱਤਾ ਲੈਣਾ ਹੈ, ਜਿਹਦੇ ਤੋਂ ਖੰਡਿਤ ਨਾ ਹੋਵੇ, ਕੋਈ ਤੋਂ ਕੱਟਿਆ ਫਿਟਿਆ ਮੋਰੀ ਨਹੀਂ ਹੋਣੀ ਚਾਹੀਦੀ। ਲਿਖ ਕੇ ਜਾਂ ਤੇ ਆਪਣੇ ਮੋਬਾਈਲ ਦੇ ਕਵਰ ਦੇ ਵਿੱਚ ਰੱਖ ਲਓ, ਇਹਦੇ ਵਿੱਚ ਪਿੱਛੇ ਪਾ ਲਓ, ਇਹਨੂੰ ਆਪਣੇ ਪਰਸ ਵਿੱਚ ਰੱਖ ਲਓ, ਜਾਂ ਇਹਨੂੰ ਆਪਣੇ ਜੇਬ ਵਾਲਾ ਪਰਸ ਹੈਗਾ ਉਹ 'ਚ ਰੱਖ ਲਓ, ਆਪਣੇ ਬੈਗ ਦੇ ਵਿੱਚ ਰੱਖ ਲਓ, ਤੁਹਾਨੂੰ ਬਰਕਤਾਂ ਮਿਲਣਗੀਆਂ। ਹੁਣ ਘਰ ਦੇ ਵਿੱਚ ਬਿਮਾਰੀਆਂ ਹੈਗੀਆਂ, ਡਾਕਟਰਾਂ ਦੇ ਜਿਹੜੇ ਚੈੱਕ ਕਰਾਉਂਦੇ ਉਹਦੇ ਵਿੱਚ ਕੋਈ ਬਿਮਾਰੀ ਨਹੀਂ ਆ ਰਹੀ। ਡਾਕਟਰ ਕਹਿੰਦੇ ਨਾਰਮਲ ਆ, ਮਗਰ ਫਿਰ ਵੀ ਬੰਦਾ ਬਿਮਾਰ ਪਿਆ ਹੋਇਆ। ਗੋਡੇ ਗਿੱਟੇ, ਉਹਦਾ ਸਿਰ ਹਮੇਸ਼ਾ ਭਾਰੀ ਰਹਿੰਦਾ, ਚੱਕਰ ਆਉਂਦੇ ਰਹਿੰਦੇ ਆ। ਡਾਕਟਰ ਕਹਿੰਦੇ ਆ ਠੀਕ ਹੈਗਾ, ਡਾਕਟਰ ਤੁਹਾਨੂੰ ਦੋ ਗੋਲੀਆਂ ਦਿੰਦੇ ਆ। ਤੁਹਾਨੂੰ ਬਾਥਰੂਮ ਜਾਣਾ ਵੀ ਮੁਸ਼ਕਲ ਪੈ ਰਿਹਾ ਕਿਉਂਕਿ ਤੁਹਾਨੂੰ ਚੱਕਰ ਆ ਰਹੇ ਆ। ਉਹਦੇ ਵਾਸਤੇ ਹੈਗਾ ਕਿ ਇੱਕ ਵੱਡਾ ਦੀਵਾ ਲਓ, ਉਹਦੇ ਵਿੱਚ ਥੱਲੇ ਪਾਥੀ ਦਾ ਟੁਕੜਾ ਰੱਖ ਦਿਓ ਜਾਂ ਪਾਥੀ ਨੂੰ ਲਾਲ ਕਰਕੇ ਦੀਵੇ ਦੇ ਵਿੱਚ ਰੱਖ ਦਿਓ। ਉਹਦੇ ਉੱਤੇ ਇੱਕ ਚਮਚ ਜਾਂ ਇੱਕ ਚਮਚਾ ਪੀਲੀ ਸਰ੍ਹੋਂ ਦਾ ਪਾਓ, ਉਹਦੇ ਉੱਪਰ ਇਹ ਚਾਰ ਪੱਤੇ, ਛੋਟੇ ਹੋਣ ਵੱਡੇ ਹੋਣ, ਸਾਬਤ ਹੋਣੇ ਚਾਹੀਦੇ, ਖੰਡਿਤ ਨਹੀਂ ਹੋਣੇ ਚਾਹੀਦੇ, ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ। ਇਹ ਸਾਬਤ ਦੇ ਉੱਤੇ ਰੱਖ ਦਿਓ। ਇਹ 'ਤੇ ਕਪੂਰ ਦੀਆਂ ਦੋ ਟਿੱਕੀਆਂ ਰੱਖ ਦਿਓ, ਪੰਜ ਲੌਂਗ ਰੱਖ ਦਿਓ, ਥੋੜ੍ਹਾ ਜਿਹਾ ਚਿੱਟਾ ਜਾਂ ਲਾਲ ਚੰਦਨ ਦਾ ਬੂਰਾ ਰੱਖ ਦਿਓ, ਥੋੜ੍ਹਾ ਗੁੱਗਲ, ਲੋਬਾਨ, ਠੀਕ ਹੈ ਜੀ, ਇਹ ਰੱਖ ਕੇ ਜਲਾ ਦਿਓ। ਲਾਲ ਪਾਥੀ ਤੇ ਰੱਖਿਆ ਤੇ ਹੌਲੀ ਹੌਲੀ ਸਾਰਾ ਧੂੰਆਂ ਦੇਣਾ ਸ਼ੁਰੂ ਹੋ ਜਾਏਗਾ। ਇਹ ਉਪਾਅ ਸ਼ਾਮ ਨੂੰ ਕਰਨਾ ਹੈ, ਚਾਰ ਤੋਂ ਲੈ ਕੇ ਛੇ ਵਜੇ ਦੇ ਵਿੱਚ। ਬੇਸ਼ੱਕ ਘਰੋਂ ਥੋੜ੍ਹੀ ਦੇਰ ਬਾਹਰ ਨਿਕਲ ਜਾਓ ਤੇ ਇਹਨੂੰ ਧੁਖਾ ਕੇ ਛੱਡ ਦਿਓ, ਸਾਰੇ ਜਗ੍ਹਾ ਧੂੰਆਂ ਇਹਦਾ ਇਕੱਠਾ ਹੋ ਜਾਣ ਦਿਓ, ਘੁੰਮਣ ਦਿਓ ਉਹਨਾਂ ਘਰ ਦੇ ਵਿੱਚ। ਫਿਰ ਪੰਦਰਾਂ ਕੁ ਮਿੰਟ ਬਾਅਦ ਬੇਸ਼ੱਕ ਸਾਰੇ ਖਿੜਕੀਆਂ ਦਰਵਾਜ਼ੇ ਖੋਲ੍ਹ ਦਿਓ, ਇਹਨੂੰ ਚੁੱਕ ਕੇ ਆਪਣੇ ਦਰਵਾਜ਼ੇ ਦੇ ਬਾਹਰ ਰੱਖ ਦਿਓ।
ਤੁਹਾਡੇ ਘਰ ਦੇ ਜੇ ਜੋ ਵੀ ਬੁਰੀਆਂ ਸ਼ਕਤੀਆਂ ਹੈਗੀਆਂ, ਜਾਂ ਕਿਸੇ ਦੀ ਨਜ਼ਰ ਲੱਗੀ ਹੋਈ ਹੈ, ਜਾਂ ਕਿਸੇ ਨੇ ਕੁਝ ਕੀਤਾ ਹੋਵੇਗਾ, ਉਹ ਘਟ ਜਾਏਗਾ ਤੇ ਬਾਕੀ ਚੀਜ਼ ਖਤਮ ਹੋ ਜਾਏਗੀ। ਨਜ਼ਰ ਦੋਸ਼ ਖਤਮ ਹੋ ਜਾਏਗਾ, ਕੋਈ ਬਾਹਰਲੀ ਹਵਾ ਹੈਗੀ ਉਹ ਚਲੀ ਜਾਏਗੀ, ਜਿਹੜਾ ਬਿਮਾਰ ਹੈਗਾ ਉਹ 'ਤੇ ਵੀ ਅਸਰ ਹੋਏਗਾ, ਉਹਦੀ ਵੀ ਬਿਮਾਰੀ ਘਟੇਗੀ। ਕਿਉਂ? ਅਗਰ ਕੋਈ ਉਹਦੇ ਉੱਪਰਲੀ ਚੀਜ਼ ਹੋਈ ਤੇ ਉਹਨੇ ਇੱਥੋਂ ਨਿਕਲ ਜਾਣਾ ਹੈਗਾ। ਤੁਸੀਂ ਦੇਖਣਾ, ਤੁਹਾਡੇ ਘਰ ਦੇ ਜੇ ਸੁੱਖ, ਸ਼ਾਂਤੀ, ਬਰਕਤਾਂ ਦੀ ਲਾਈਨ ਲੱਗ ਜਾਏਗੀ। ਇਹ ਅਸੀਂ ਸਵਾਦ ਵਾਸਤੇ ਨਹੀਂ ਇਸਤੇਮਾਲ ਕਰਦੇ, ਇਹ ਸਾਡੇ ਹੋਰ ਬਹੁਤ ਕੰਮ ਆਉਂਦਾ ਹੈ। ਇਹ ਤਾਂ ਮੈਂ ਤੁਹਾਨੂੰ ਹਜੇ ਥੋੜ੍ਹਾ ਜਿਹਾ ਦੱਸਿਆ, ਇਹਦੇ ਇੰਨੇ ਉਪਾਏ ਹੈਗੇ ਆ ਨਾ, ਅਗਰ ਮੈਂ ਤੁਹਾਨੂੰ ਦੱਸਣ ਲੱਗਾ ਨਾ, ਘੱਟ ਤੋਂ ਘੱਟ ਦੋ ਘੰਟੇ ਦਾ ਵੀਡੀਓ ਬਣੇਗਾ। ਇੱਕ ਛੋਟਾ ਜਿਹਾ ਕੁੱਜਾ ਲੈ ਲਓ, ਇੱਕ ਛੋਟਾ ਜਿਹਾ ਕੁੱਜਾ ਲੈ ਲਓ, ਇਸ ਤੋਂ ਛੋਟਾ ਲੈ ਲਓ ਜਾਂ ਐਡਾ ਕੀ ਲੈ ਲਓ। ਤੁਹਾਨੂੰ ਕੀ ਕਰਨਾ ਆ, ਇਹਦੇ ਵਿੱਚ ਤੁਸੀਂ ਚੌਲ ਭਰ ਦੇਣੇ ਆ, ਸਾਬਤ ਚੌਲ ਭਰ ਕੇ ਉਹਦੇ ਵਿੱਚ ਕੋਈ ਸਿੱਕੇ ਪਾ ਦੇਣੇ ਆ, ਤੇਰਾਂ ਸਿੱਕੇ ਪਾ ਦਿਓ। ਬੇਸ਼ੱਕ ਅਲੱਗ ਅਲੱਗ ਪਾਉਣੇ ਅਲੱਗ ਅਲੱਗ ਪਾ ਦਿਓ, ਇੱਕੋ ਮੇਕ ਦੇ ਪਾਉਣੇ ਇੱਕੋ ਪਾ ਦਿਓ, ਦੋ ਰੁਪਏ ਦੇ, ਇੱਕ ਰੁਪਏ ਦੇ, ਪੰਜ ਰੁਪਏ, ਦਸ ਰੁਪਏ, ਵੀਹ ਰੁਪਏ, ਕੋਈ ਪਾ ਸਕਦੇ ਹੋ। ਇਹ ਜਿਹੜੇ ਪੱਤੇ ਹੈਗੇ ਤੁਸੀਂ ਫਿਰ ਇਸ ਤਰ੍ਹਾਂ ਕਰਕੇ ਲਗਾਉਣਾ ਚਾਰੋਂ ਪਾਸੇ ਦੇ, ਐਦਾਂ ਸੱਤ ਪੱਤੇ ਲਗਾਓ। ਇਹਦੇ ਵਿੱਚ ਇੱਕ ਨਾਰੀਅਲ ਰੱਖ ਦਿਓ। ਔਰ ਇਹਦੇ ਉੱਤੇ ਹੋ ਸਕੇ ਤਾਂ ਇਹਨੂੰ ਹਰੇ ਰੰਗ ਦਾ ਪੇਂਟ ਕਰ ਦਿਓ। ਇਸ ਕੁੱਜੇ ਨੂੰ ਆਪਣੇ ਘਰ ਦੇ ਪੱਛਮ ਵਾਲੇ ਪਾਸੇ ਰੱਖ ਦਿਓ, ਜਿੱਧਰ ਸੂਰਜ ਡੁੱਬਦਾ ਹੈਗਾ। ਔਰ ਇਹਦੇ ਉੱਤੇ ਚਾਹੇ ਇੱਕ ਲਾਲ ਰੰਗ ਦੀ ਮੌਲੀ ਬੰਨ੍ਹ ਦੇਣਾ ਜਾਂ ਲਾਲ ਰੰਗ ਦਾ ਕੋਈ ਕੱਪੜਾ ਬੰਨ੍ਹ ਦੇਣਾ, ਕਿਉਂਕਿ ਲਾਲ ਰੰਗ ਲਕਸ਼ਮੀ ਮਾਤਾ ਦਾ ਰੰਗ ਹੁੰਦਾ ਹੈ। ਤੁਹਾਡੇ ਘਰ ਬਰਕਤਾਂ ਦੀ ਤੁਹਾਡੇ ਘਰ 'ਚ ਬਰਕਤਾਂ ਦੀ ਲਾਈਨ ਲੱਗ ਜਾਏਗੀ। ਰੁਕੇ ਹੋਏ ਕੰਮ ਜਿਹੜੇ ਹੈਗੇ ਉਹ ਵੀ ਚੱਲਣ ਲੱਗ ਪੈਣਗੇ। ਫਿਰ ਤੁਸੀਂ ਇਹਨੂੰ ਹਰ ਮਹੀਨੇ ਚੌਲ ਇਹਦੇ ਬਦਲ ਸਕਦੇ ਹੋ। ਇਹਨੂੰ ਆਪਣੇ ਘਰ ਇਸਤੇਮਾਲ ਕਰੋ, ਇਹ 'ਚ ਨਵੇਂ ਪਾ ਕੇ ਰੱਖ ਦਿਓ। ਤੁਸੀਂ ਦੇਖਣਾ ਤੁਹਾਡੇ ਘਰ ਦੇ ਵਿੱਚ ਬਰਕਤਾਂ ਦੀ ਲਾਈਨ ਲੱਗ ਜਾਏਗੀ। ਔਰ ਜਦੋਂ ਤੁਸੀਂ ਇਹਦੇ ਵਿੱਚ ਇਹ ਸਾਰਾ ਕੰਮ ਕਰ ਰਹੇ ਹੋ, ਤੇ ਤੁਹਾਡੇ ਮੂੰਹ ਦੇ ਵਿੱਚ ਗਾਇਤਰੀ ਮੰਤਰ ਹੋਣਾ ਚਾਹੀਦਾ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅਨ ਕਰੀਅਨ ਨਾਮੇ ਅਕਾਮੇ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅਨ ਕਰੀਅਨ ਨਾਮੇ ਅਕਾਮੇ। ਇਸ ਤਰ੍ਹਾਂ ਤੁਸੀਂ ਲਗਾਏ ਆ ਨਾਲ ਤੁਸੀਂ। ਫਿਰ ਜੇ ਚੌਲ, ਪਹਿਲਾਂ ਚੌਲ ਪਾਉਣੇ ਆ, ਉਦੋਂ ਵੀ ਇਹ ਮੰਤਰ ਦਾ ਉਚਾਰਨ ਕਰਦੇ ਰਹਿਣਾ ਹੈਗਾ। ਫਿਰ ਪੈਸੇ ਵੀ ਪਾਉਣੇ ਆ, ਫਿਰ ਉਹਦੇ ਉੱਤੇ ਇਹ ਸੱਤ ਪੱਤੇ ਲਗਾ ਕੇ ਉੱਤੇ ਨਾਰੀਅਲ ਰੱਖ ਦਿਓ, ਜਟਾਂ ਵਾਲਾ ਪਾਣੀ ਵਾਲਾ ਨਾਰੀਅਲ ਰੱਖ ਦਿਓ ਔਰ ਆਪਣੇ ਪੱਛਮ ਵਾਲੇ ਪਾਸੇ ਰੱਖਣਾ ਹੈ। ਤੇਰਾਂ ਸਿੱਕੇ ਪਾਉਣੇ ਆ। ਸ਼ੁੱਕਰਵਾਰ ਨੂੰ ਕਰੋ ਜਾਂ ਬੁੱਧਵਾਰ ਨੂੰ ਕਰੋ। ਬੁੱਧਵਾਰ ਨੂੰ ਕਰੋ, ਬਹੁਤ ਚੰਗਾ ਹੈ। ਬੁੱਧਵਾਰ ਨਹੀਂ ਕਰ ਸਕਦੇ, ਸ਼ੁੱਕਰਵਾਰ ਕਰ ਲਓ। ਅਗਰ ਤੁਸੀਂ ਚਾਹੁੰਦੇ ਤੁਹਾਨੂੰ ਖੂਬ ਬਰਕਤ ਮਿਲੇ, ਪੈਸਾ ਆਏ, ਸਭ ਕੁਝ ਹੋਏ, ਕਿਉਂਕਿ ਪੈਸਾ ਕੌਣ ਦਿੰਦਾ ਹੈ? ਸ਼ੁੱਕਰ ਦੇਵਤਾ। ਤੁਹਾਨੂੰ ਇਹ ਕਰਨਾ ਹੈ ਕਿ ਹਰ ਸ਼ੁੱਕਰਵਾਰ ਨਹਾਉਣ ਵਾਲੇ ਪਾਣੀ ਦੇ ਵਿੱਚ ਕਪੂਰ ਦੀਆਂ ਦੋ ਬੂੰਦਾਂ ਮਿਕਸ ਕਰ ਲਓ, ਫਿਰ ਉਹਦੇ ਨਾਲ ਆਪਣਾ ਇਸ਼ਨਾਨ ਕਰੋ। ਦੇਖਣਾ ਤੁਹਾਡੇ ਘਰ ਬਰਕਤਾਂ ਦੀ ਲਾਈਨ ਲੱਗ ਜਾਏਗੀ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ। ਤੁਹਾਨੂੰ ਖੁਦ ਨਹੀਂ ਪਤਾ ਲੱਗੇਗਾ ਕਿੱਥੋਂ ਪੈਸਾ ਆ ਰਿਹਾ, ਕਿੱਦਾਂ ਆ ਰਿਹਾ। ਬਸ ਇੱਕੋ ਚੀਜ਼ ਕਰਨਾ ਹੈ ਕਿ ਰੱਬ ਕੋਲੋਂ ਜਦੋਂ ਵੀ ਮੰਗੋ, ਇੱਕ ਮਨ ਇੱਕ ਚਿੱਤ ਹੋ ਕੇ ਮੰਗਣਾ ਹੈ। ਅਰਦਾਸ ਉਹ ਕਰਨੀ ਹੈ ਜੋ ਆਪਣੇ ਅੰਦਰੋਂ ਨਿਕਲੇ। ਆ ਜਿਹੜਾ ਹਾਰਟ ਚੱਕਰ ਹੈ ਨਾ ਇੱਥੇ, ਇਹਦੇ ਉੱਤੇ ਅਸੀਂ ਹੱਥ ਜੋੜ ਕੇ ਫਿਰ ਅਰਦਾਸ ਕਰਨੀ ਹੈ। ਔਰ ਅਰਦਾਸ ਉਹ ਕਰਨੀ ਜੋ ਅੰਦਰੋਂ ਨਿਕਲੇ। ਅਰਦਾਸ ਇਸ ਤਰ੍ਹਾਂ ਕਰਨੀ ਜਿੱਦਾਂ ਤੁਸੀਂ ਆਪਣੇ ਪਿਤਾ ਨੂੰ ਗੱਲ ਕਰ ਰਹੇ ਹੋ, ਆਪਣੇ ਪਿਤਾ ਕੋਲੋਂ ਮੰਗ ਰਹੇ ਹੋ। ਹੁਣ ਪਿਤਾ ਕੋਲ ਮੰਗੇ, ਡੈਡੀ ਸੌ ਰੁਪਇਆ ਦੇਣਾ, ਬਾਪਾ ਜੀ ਸੌ ਰੁਪਇਆ ਦੇਣਾ, ਬਾਊ ਜੀ ਸੌ ਰੁਪਇਆ ਦੇਣਾ, ਉਹ ਕੀ ਗੱਲ ਹੈ? ਤੁਸੀਂ ਕਹੋਗੇ ਨਾ ਕੁਛ ਹੋਰ, ਉਹ ਚਿੱਤਰ ਲਾਹ ਲਏਗਾ। ਇਸ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਛੇ ਸੌ ਗਿਆਰਾਂ ਅੰਗ ਵਿੱਚ, ਏਕ ਪਿਤਾ ਏਕਸ ਕੇ ਹਮ ਬਾਰਕ। ਹਮ ਬਾਰਕ ਉਹਦੇ ਹੈਗੇ ਆ ਤੇ ਅਸੀਂ ਉਹਦੇ ਕੋਲ ਕਿਉਂ ਨਾ ਮੰਗੀਏ? ਕਿਉਂ ਅਸੀਂ ਭਗਵਤੀ ਨੂੰ ਮੰਗਦੇ ਪਏ ਆ? ਮੰਗ ਕੇ ਦੇਖੋ, ਜ਼ਿੰਦਗੀ ਬਦਲ ਜਾਏਗੀ। ਇਹ ਉਪਾਅ ਤੁਸੀਂ ਮੱਸਿਆ ਦੀ ਰਾਤ ਕਰਨਾ ਹੈ, ਕਹਿ ਲਓ ਸਾਢੇ ਸੱਤ ਔਰ ਸਾਢੇ ਅੱਠ ਦੇ ਵਿੱਚ ਤੁਸੀਂ ਕਰ ਸਕਦੇ ਹੋ, ਸੂਰਜ ਡੁੱਬਣ ਤੋਂ ਬਾਅਦ। ਕਰਨਾ ਕਿਸ ਤਰ੍ਹਾਂ ਹੈਗਾ, ਇੱਕ ਕਾਲਾ ਪੈਨ ਲੈਣਾ ਹੈ, ਮਾਰਕਰ ਲੈ ਲਓ ਜਾਂ ਸਕੈਚ ਪੈਨ ਲੈ ਲਓ, ਵੱਡਾ ਪੱਤਾ ਲੈ ਲਓ। ਇਹਦੇ ਇਸ ਪਾਸੇ ਨਹੀਂ ਲਿਖਣਾ, ਇਸ ਪਾਸੇ ਲਿਖਣਾ ਆ, ਜਿੱਧਰ ਕਿ ਤੁਹਾਨੂੰ ਇਹਦੀਆਂ ਅੰਤੜੀਆਂ ਦਿਖਾਈ ਦੇ ਰਹੀਆਂ, ਪਲੇਨ ਵਾਲੇ ਪਾਸੇ ਨਹੀਂ। ਤੁਹਾਡੀ ਜ਼ਿੰਦਗੀ 'ਚ ਦੋ ਦੁੱਖ, ਪਰੇਸ਼ਾਨੀਆਂ, ਤਕਲੀਫਾਂ ਹੈਗੀਆਂ, ਸਭ ਲਿਖ ਦਿਓ। ਬਿਮਾਰ ਹੈ ਉਹ ਵੀ ਲਿਖ ਦਿਓ। ਸਭ ਕੁਝ ਲਿਖ ਕੇ ਫਿਰ ਇਹਨੂੰ ਤੁਸੀਂ ਆਪਣੇ ਇਹ ਹੱਥ 'ਤੇ ਰੱਖਣਾ, ਖੱਬੇ ਪਾਸੇ, ਸੱਜਾ ਹੱਥ ਦੇ ਉੱਪਰ ਰੱਖ ਲੈਣਾ ਤੇ ਆਹ ਜਿਹੜੀ ਸਾਡੀ ਜਗ੍ਹਾ ਨਾ ਹਾਰਟ ਚੱਕਰਾ, ਇਹਦੇ ਉੱਤੇ ਤੁਸੀਂ ਇਹਨੂੰ ਰੱਖ ਲੈਣਾ ਹੈ।
ਔਰ ਅੱਖਾਂ ਬੰਦ ਕਰਕੇ ਵਾਹਿਗੁਰੂ ਕੋਲ ਤੁਸੀਂ ਮੰਗਣਾ ਆ, ਸੱਚੇ ਪਾਤਸ਼ਾਹ, ਮੇਰੀ ਆਹ ਪਰੇਸ਼ਾਨੀਆਂ ਹੈਗੀਆਂ, ਇਹਨਾਂ ਨੂੰ ਦੂਰ ਕਰ ਦੇ, ਮੇਰੀ ਜ਼ਿੰਦਗੀ ਨੂੰ ਹਮੇਸ਼ਾ ਲਈ ਕੱਢ ਦੇ। ਉਸ ਤੋਂ ਬਾਅਦ ਕੀ ਕਰਨਾ ਹੈ? ਇਹਨੂੰ ਇੱਕ ਚਿੱਟੇ ਰੰਗ ਦੀ ਮੋਮਬੱਤੀ ਜਲਾ ਲੈਣੀ ਆ ਜਾਂ ਦੀਵਾ ਜਲਾ ਲਓ, ਸਰ੍ਹੋਂ ਦੇ ਤੇਲ ਦਾ, ਤਿਲ ਦੇ ਤੇਲ ਦਾ, ਘਿਓ ਦਾ, ਕੋਈ ਵੀ ਜਲਾ ਸਕਦੇ। ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਫੜ ਕੇ ਡੰਡੀ ਸਮੇਤ ਉਹਦੇ ਤੇ ਰੱਖ ਦੇਣਾ, ਰੱਖ ਲੈਣਾ। ਜਦੋਂ ਜਲ ਜਾਏ ਤੇ ਇਹਨੂੰ ਥਾਲੀ ਦੇ ਵਿੱਚ ਹੀ ਰੱਖ ਦੇਣਾ। ਫਿਰ ਤੁਸੀਂ ਇਹਦੀ ਰਾਖ ਜਿਹੜੀ ਹੈਗੀ ਨਾ, ਆਪਣੇ ਹੱਥ ਤੇ ਪਾਉਣੀ ਆ, ਘਰ ਤੋਂ ਬਾਹਰ ਚਲੇ ਜਾਣਾ, ਜ਼ੋਰ ਦੀ ਫੂਕ ਮਾਰਨੀ ਆ, ਚਾਹੇ ਦੋਨੋਂ ਹੱਥ 'ਤੇ ਰੱਖ ਲਓ, ਚਾਹੇ ਇੱਕ ਹੱਥ 'ਤੇ ਰੱਖ ਲਓ। ਜਦੋਂ ਹਵਾ 'ਚ ਇਹਦੀ ਰਾਖ ਉੱਡੇਗੀ ਨਾ, ਸੁਆਹ ਉੱਡੇਗੀ, ਤੇ ਤੁਸੀਂ ਇਹ ਮਹਿਸੂਸ ਕਰਨਾ ਕਿ ਮੇਰੀ ਸਾਰੀ ਪਰੇਸ਼ਾਨੀਆਂ ਚਲੇ ਗਈਆਂ। ਫਿਰ ਇੱਕ ਲਾਲ ਲਾਲ ਸਕੈਚ ਪੈਨ ਲੈ ਲੈਣਾ। ਫਿਰ ਜੋ ਤੁਸੀਂ ਆਪਣੀ ਜ਼ਿੰਦਗੀ 'ਚ ਚਾਹੁੰਦੇ ਹੋ, ਉਹ ਫਿਰ ਜੇ ਪੂਰਾ ਉਹਦਾ ਲਿਖ ਲੈਣਾ ਹੈ। ਮੇਰੇ ਬੱਚੇ ਬਾਹਰ ਚਲੇ ਜਾਣ, ਮੇਰਾ ਕੰਮਕਾਰ ਚੱਲ ਪਵੇ, ਮੇਰਾ ਦੁੱਖ ਤਕਲੀਫ ਦੂਰ ਹੋ ਜਾਏ, ਮੈਂ ਬਿਮਾਰੀ ਮੇਰੇ ਘਰੋਂ ਦੂਰ ਹੋ ਜਾਏ, ਮੇਰੇ ਘਰ 'ਚ ਬਰਕਤਾਂ ਆਉਣ, ਜੋ ਜੋ ਲਿਖਣਾ ਚਾਹੁੰਦੇ ਹੋ ਉਹ ਲਿਖ ਕੇ ਫਿਰ ਉੱਦਾਂ ਹੀ ਕਰਨਾ ਹੈ। ਇਹਨੂੰ ਆਪਣੇ ਹੱਥ 'ਤੇ ਰੱਖਣਾ ਸਿੱਧਾ, ਇੱਥੇ ਲਿਖਿਆ ਉੱਪਰ ਹੋਏਗਾ, ਥੱਲੇ ਨਹੀਂ ਹੋਏਗਾ। ਇੱਦਾਂ ਰੱਖ ਕੇ ਉੱਤੇ ਹੱਥ ਰੱਖ ਲੈਣਾ, ਫਿਰ ਉਹਦੀ ਹਾਰਟ ਚੱਕਰਾਂ 'ਤੇ ਰੱਖ ਕੇ ਆਪਣਾ ਵਾਹਿਗੁਰੂ ਕੋਲੋਂ ਅਰਦਾਸ ਕਰਨੀ ਆ। ਕਿਉਂ? ਏਕ ਪਿਤਾ ਏਕਸ ਕੇ ਹਮ ਬਾਲਕ, ਅਸੀਂ ਆਪਣੇ ਪਿਓ ਦੇ ਅੱਗੇ ਅਰਦਾਸ ਕਰਨੀ ਹੈ, ਪਿਓ ਦੇ ਅੱਗੇ ਅਸੀਂ ਗੱਲ ਕਰ ਰਹੇ ਹਾਂ। ਕਰਕੇ ਫਿਰ ਇਹਨੂੰ ਵੀ ਮੋਮਬੱਤੀ ਤੇ ਰੱਖ ਕੇ ਇਹਨੂੰ ਜਲਾ ਦੇਣਾ ਆ। ਠੀਕ ਹੈ ਜੀ? ਜਲਾ ਕੇ ਫਿਰ ਜਿਹੜੀ ਇਹਦੀ ਰਾਖ ਹੈਗੀ ਹੈ ਨਾ, ਉਹ ਤੁਸੀਂ ਕਿਤੇ ਬੂਟਿਆਂ 'ਚ ਪਾ ਦਿਓ, ਜੇ ਸੁਆਹ ਬੂਟਿਆਂ 'ਚ ਪਾ ਦਿਓ। ਫਿਰ ਇੱਕ ਪੱਤਾ ਹੋਰ ਲੈਣਾ ਹੈ, ਉਹਦੇ ਵਿੱਚ ਤੁਸੀਂ ਹਰੇ ਪੈਨ ਨਾਲ ਲਿਖਣਾ ਹੈ, ਹਰਾ ਸਕੈਚ ਪੈਨ ਲੈਣਾ ਹੈ। ਉਹਦੇ ਨਾਲ ਜੋ ਜੋ ਤੁਹਾਨੂੰ ਚੀਜ਼ਾਂ ਚਾਹੀਦੀਆਂ ਉਹ ਤੁਸੀਂ ਲੈਣੀਆਂ। ਜੋ ਜੋ ਚੀਜ਼ਾਂ ਤੁਹਾਨੂੰ ਚਾਹੀਦੀਆਂ, ਜੋ ਤੁਹਾਡੀ ਐਕਸਪੈਕਟੇਸ਼ਨ ਹੈਗੀ ਆ, ਉਹ ਇੱਥੇ ਲਿਖ ਕੇ ਥੱਲੇ ਲਿਖਣਾ ਇੱਕ ਇੱਕ ਸੱਤ ਛੇ। ਫਿਰ ਆਪਣੇ ਹੱਥੀਂ ਰੱਖ ਲੈਣੀ, ਸੱਚੇ ਪਾਤਸ਼ਾਹ, ਜੋ ਜੋ ਚੀਜ਼ਾਂ ਤੁਹਾਨੂੰ ਚਾਹੀਦੀਆਂ ਅਸੀਂ ਮੰਗ ਕੇ ਫਿਰ ਇਹ ਤੁਸੀਂ ਆਪਣੇ ਘਰ ਜਿਹਦੇ ਤਿਜੋਰੀ ਹੈ ਜਾਂ ਤੁਸੀਂ ਪੈਸੇ ਰੱਖਦੇ ਉੱਥੇ ਰੱਖ ਦਿਓ, ਜਾਂ ਆਪਣੇ ਪਰਸ ਵਿੱਚ ਰੱਖ ਲਓ, ਜਾਂ ਆਪਣੇ ਬੈਗ ਵਿੱਚ ਰੱਖ ਲਓ, ਚਾਹੇ ਲక్ష్ਮੀ ਦਰਾਜ ਦੇ ਵਿੱਚ ਰੱਖ ਲਓ, ਇਹ ਫਿਰ ਕਿਤੇ ਵੀ ਰੱਖ ਲਓ।
ਔਰ ਅਗਰ ਤੁਸੀਂ ਇਹਨੂੰ ਆਪਣੇ ਮੰਦਰ 'ਚ ਰੱਖਦੇ ਹੋ, ਅਗਰ ਮੰਦਰ ਹੈ ਤਾਂ ਰੋਜ਼ ਇਹਨੂੰ ਧੂਫ ਦਿਓ ਔਰ ਤਰਤਾਲੀ ਦਿਨ ਬਾਅਦ ਇਹ ਜਿਹੜਾ ਪੱਤਾ ਹੈਗਾ, ਇਹਨੂੰ ਫਿਰ ਜਲ ਪ੍ਰਵਾਹ ਕਰ ਦੇਣਾ ਹੈ, ਜਿੱਥੇ ਹਰੇ ਸਕੈਚ ਪੈਨ ਨਾਲ ਤੁਸੀਂ ਆਪਣੀ ਖਾਹਿਸ਼ ਲਿਖੀ ਹੈ, ਵਿਸ਼ ਲਿਖੀ ਹੈ, ਸਾਰੀ ਜਿਹੜੀ ਜਿਹੜੀ ਖਾਹਿਸ਼ਾਂ ਹੈਗੀਆਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਵਾਸਤੇ ਇਹ ਕਿਊ ਕੋਡ ਦੇ ਰਿਹਾ।